ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ fungicide ਬਾਰੇ ਵੀ ਆਪਾਂ ਕਿਹੜੇ-ਕਿਹੜੇ fungicide ਨੇ ਆਪਣੇ ਜੀਰੀ ਦੀ ਫਸਲ ਉੱਤੇ ਵਰਤ ਸਕਦੇ ਹਾਂਗੇ ਤੇ ਕਿਹੜੇ-ਕਿਹੜੇ ਗਰੁੱਪਾਂ ਦੀ ਆਪਾਂ ਇਹਦੇ ਵਿੱਚ ਵਰਤੋਂ ਕਰ ਸਕਦੇ ਹਾਂਗੇ। ਹੁਣ ਆਪਣੇ ਲਵੇ ਕੀ ਹੈਗਾ, ਆਪਣੇ ਲਵੇ ਮੰਨ ਲਓ ਦੋ ਕਿਸਮਾਂ ਨੇਗੀਆਂ ਆਪਣੇ ਜਿਹੜੀਆਂ ਜੀਰੀ ਦੀਆਂ ਲੱਗੀਆਂ ਹੋਈਆਂ ਨੇ। ਇੱਕ ਤਾਂ ਆਪਣੇ ਲਵੇ ਗੈਰ ਬਾਸਮਤੀ ਹੈਗੀ, ਜਿਹੜੀ ਆਪਾਂ ਮੋਟੇ ਮੋਟੀ ਜੀਰੀ ਵੀ ਕਹਿ ਦਿੰਦੇ ਹੈਗੇ ਤੇ ਸਰਕਾਰੀ ਰੇਟ ਵਾਲੀ ਜੀਰੀ ਵੀ ਕਹਿ ਦਿੰਦੇ ਹੈਗੇ। ਇੱਕ ਆਪਣੇ ਲਵੇ ਬਾਸਮਤੀ ਜੀਰੀ ਹੈਗੀ। ਇਹ ਦੋ ਟਾਈਪ ਆਪਣੇ ਲਵੇ ਲੱਗੀਆਂ ਹੋਈਆਂ ਨੇ, ਇਹਨਾਂ ਦੀਆਂ ਅੱਡ ਅੱਡ ਵੈਰਾਈਟੀਆਂ ਨੇ, ਜਿਵੇਂ ਬਾਸਮਤੀ ਦੀਆਂ ਅੱਡ ਵੈਰਾਈਟੀਆਂ ਨੇ, ਆਪਣੀਆਂ ਗੈਰ ਬਾਸਮਤੀ ਜਿਹੜੀਆਂ ਉਹਦੀਆਂ ਅੱਡ ਵੈਰਾਈਟੀਆਂ ਨੇਗੀਆਂ। ਜਿਹੜੀਆਂ ਇਹਨਾਂ ਦੇ ਵਿੱਚ ਹੁਣ ਆਪਾਂ ਨੂੰ ਫੰਗਸ ਦਾ ਅਟੈਕ ਹੋਊਗਾ, ਉਹ ਵੀ ਵੱਖਰਾ ਵੱਖਰਾ ਹੋਊਗਾ। ਜਿਹੜੀ ਆਪਣੀ ਗੈਰ ਬਾਸਮਤੀ ਵੈਰਾਈਟੀ ਹੈਗੀ ਤੇ ਇੱਕ ਆਪਣੀ ਬਾਸਮਤੀ ਵੈਰਾਈਟੀ ਹੈਗੀ, ਇਹਨਾਂ ਦੇ ਵਿੱਚ ਸੀਤ ਬਲਾਈਟ ਦਾ ਅਟੈਕ ਹੈ ਜਿਹੜਾ ਉਹ ਦੋਨਾਂ ਵੈਰਾਈਟੀਆਂ ਦੇ ਵਿੱਚ ਹੋਊਗਾ। ਜਿਹੜਾ ਆਪਣਾ ਹਲਦੀ ਰੋਗ ਦਾ ਅਟੈਕ ਹੈਗਾ, ਉਹ ਜ਼ਿਆਦਾ ਗੈਰ ਬਾਸਮਤੀ ਦੀਆਂ ਵੈਰਾਈਟੀਆਂ ਜਿਹੜੀਆਂ ਉਹਨਾਂ ਦੇ ਵਿੱਚ ਆਉਂਦਾ ਹੈਗਾ। ਜਿਹੜੀ ਬਾਸਮਤੀ ਦੀਆਂ ਵੈਰਾਈਟੀਆਂ ਨੇਗੇ, ਉਹਨਾਂ ਦੇ ਵਿੱਚ ਆਪਾਂ ਨੂੰ ਹਲਦੀ ਰੋਗ ਜਾਂ ਡੋਡੀ ਰੋਗ ਜਿਹਨੂੰ ਆਪਾਂ ਕਹਿੰਦੇ ਹੈਗੇ, ਉਹ ਬਾਸਮਤੀ ਦੀਆਂ ਵੈਰਾਈਟੀਆਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ। ਹੁਣ ਇੱਧਰੋਂ ਕੀ ਹੈ, ਜਿਹੜਾ ਆਪਣੀ ਬਲਾਸਟ ਦੀ ਬਿਮਾਰੀ ਹੈ, ਜਿਹਨੂੰ ਆਪਾਂ ਨੈਕ ਬਲਾਸਟ ਤੇ ਆਪਣਾ leaf blast, node blast, collar blast ਕਹਿੰਦੇ ਗੇ, ਇਹ ਜ਼ਿਆਦਾਤਰ ਆਪਾਂ ਨੂੰ ਗੈਰ ਬਾਸਮਤੀ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਹੈਗਾ। ਇਹਦਾ ਜ਼ਿਆਦਾ ਅਟੈਕ ਹੈ ਜਿਹੜਾ ਉਹ ਬਾਸਮਤੀ ਦੀਆਂ ਵੈਰਾਈਟੀਆਂ ਦੇ ਵਿੱਚ ਆਉਂਦਾ ਹੈਗਾ। ਜਿਹੜਾ ਹਲਦੀ ਰੋਗ ਦਾ ਅਟੈਕ ਹੈ, ਉਹ ਜ਼ਿਆਦਾ ਗੈਰ ਬਾਸਮਤੀ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਹੁੰਦਾ ਹੈ। ਸੀਤ ਬਲਾਈਟ ਦਾ ਅਟੈਕ ਇਹਨਾਂ ਦੋਨਾਂ ਦੇ ਵਿੱਚ ਹੁੰਦਾ ਗਾ। ਜਿਹੜਾ ਬਲਾਸਟ ਦਾ ਅਟੈਕ ਹੈਗਾ, ਉਹ ਜ਼ਿਆਦਾ ਬਾਸਮਤੀ ਦੀਆਂ ਵੈਰਾਈਟੀਆਂ ਦੇ ਵਿੱਚ ਹੁੰਦਾ ਗਾ। ਹੁਣ ਆਪਾਂ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਵੀ ਕਿਹੜੇ-ਕਿਹੜੇ fungicide ਆਪਾਂ ਵਰਤ ਸਕਦੇ ਹੈਗੇ। fungicide ਨੇ ਜਿਹੜੇ ਬਹੁਤ ਮਾਤਰਾ ਦੇ ਵਿੱਚ ਆ ਰਹੇ ਨੇਗੇ ਮਾਰਕੀਟ ਦੇ ਵਿੱਚ, ਤੇ ਕਿਸਾਨ ਕਨਫਿਊਜ਼ ਨੇਗੇ ਵੀ ਅਸੀਂ ਕਿਹੜਾ fungicide ਵਰਤੀਏ ਤੇ ਕਿਹੜੇ ਮਤਲਬ ਆਪਾਂ ਕੰਟਰੋਲ। ਆਪਾਂ ਨੇ ਕੀ ਕਰਨਾ, ਇਹਨਾਂ ਤਿੰਨਾਂ ਨੂੰ ਕੰਟਰੋਲ ਕਰਨਾ ਗਾ ਮੇਨ। ਜੇ ਤਾਂ ਆਪਾਂ ਬਾਸਮਤੀ ਤੇ ਸਪਰੇਅ ਕਰ ਰਹੇ ਹੈਗੇ ਤਾਂ ਤਾਂ ਆਪਾਂ ਇਹਨਾਂ ਦੋਨਾਂ ਨੂੰ ਫੋਕਸ ਰੱਖ ਕੇ ਸਪਰੇਅ ਕਰੀਏ ਵੀ ਸੀਤ ਬਲਾਈਟ ਤੇ ਬਲਾਸਟ ਤੇ ਜ਼ਿਆਦਾ ਕੰਮ ਕਰਨ ਉਹ। ਜੇ ਆਪਾਂ ਗੈਰ ਬਾਸਮਤੀ ਤੇ ਸਪਰੇਅ ਕਰ ਰਹੇ ਹਾਂਗੇ ਤਾਂ ਆਪਾਂ ਇਹਨਾਂ ਦੋਨਾਂ ਨੂੰ ਮੁੱਖ ਰੱਖ ਕੇ ਸਪਰੇਅ ਕਰੀਏ। ਵੈਸੇ ਜਿਹੜੇ ਮੰਨ ਲਓ fungicide ਨੇਗੇ, ਇਹ ਇਹ ਬੋਰਡ ਬੋਰਡ ਸਪੈਕਟਰਮ fungicide ਨੇਗੇ, ਮੰਨ ਲਓ ਕਈ ਫੰਗਸਾਂ ਦੇ ਕੰਮ ਕਰਦੇ ਨੇਗੇ। ਇਹਦੇ ਵਿੱਚ ਕੀ ਹੈਗਾ, ਜ਼ਿਆਦਾ ਮਾਤਰਾ ਦੇ ਵਿੱਚ ਹੁਣ ਜਿਹੜੇ ਆਪਣੇ ਉਰੇ ਵਰਤੇ ਜਾਂਦੇ ਨੇ, ਇੱਕ ਤਾਂ ਸਟ੍ਰੋਬਲਿਨ ਸਟ੍ਰੋਬਿਲਿਊਰਿਨ ਗਰੁੱਪ ਹੈਗਾ, ਇੱਕ ਆਪਣਾ ਟਰਾਈਜ਼ੋਲ ਗਰੁੱਪ ਹੈਗਾ, ਜਿਹੜਾ ਆਪਣਾ ਉਰੇ ਜ਼ਿਆਦਾ ਵਰਤਿਆ ਜਾ ਰਿਹਾ ਹੈਗਾ। ਇਹਨਾਂ ਦੋਨੇ ਗਰੁੱਪਾਂ ਨੂੰ ਮੰਨ ਲਓ ਮਿਕਸ ਕਰ ਕਰਕੇ ਕੋਈ ਕਿੰਨੇ ਪਰਸੈਂਟ ਦੇ ਰਿਹਾ, ਕੋਈ ਕਿੰਨੇ ਪਰਸੈਂਟ ਦੇ ਰਿਹਾ ਹੈਗਾ, ਵੀ ਅੱਡ ਅੱਡ ਨਾਵਾਂ ਤੇ ਆ ਰਹੇ ਨੇਗੇ। ਪਰ ਜਿਹੜਾ ਟਰਾਈਜ਼ੋਲ ਗਰੁੱਪ ਦੇ ਜਿਹੜੇ ਵੀ fungicide ਨੇਗੇ, ਮੰਨ ਲਓ ਜਿਨ੍ਹਾਂ ਦੇ ਪਿੱਛੇ ਜੋ ਆਪਣਾ ਜ਼ੋਲ ਸ਼ਬਦ ਲੱਗਿਆ ਹੋਇਆ ਹੈਗਾ। ਇਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈਗਾ, ਸਾਰਿਆਂ ਦਾ ਇੱਕ ਹੀ ਹੈਗਾ। ਜਿਹੜੇ ਜ਼ੋਲ ਗਰੁੱਪ ਦੇ ਨੇਗੇ, ਜਿੰਨੇ ਵੀ ਮਰਜ਼ੀ ਨੇਗੇ ਜ਼ੋਲ ਗਰੁੱਪ ਦੇ, ਉਹਨਾਂ ਦਾ ਸਾਰਿਆਂ ਦਾ ਕੰਮ ਕਰਨ ਦਾ ਤਰੀਕਾ ਇੱਕ ਹੀ ਹੈਗਾ। ਜਿਹੜੇ ਆਪਣੇ ਸਟ੍ਰੋਬਿਲੂਰਨ ਗਰੁੱਪ ਦੇ fungicide ਨੇਗੇ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸਾਰਿਆਂ ਦਾ ਸੇਮ ਹੈਗਾ। ਜਿਹੜਾ ਆਪਣਾ ਸਟ੍ਰੋਬਿਲਿਨ ਗਰੁੱਪ ਹੈਗੀ, ਇਹ ਫੰਗਸ ਦੀ, ਮਤਲਬ ਜਿੱਥੋਂ ਫੰਗਸ ਨੂੰ ਐਨਰਜੀ ਸਪਲਾਈ ਹੁੰਦੀ ਹੈਗੀ, ਉਹਨੂੰ ਰੋਕਦਾ ਹੈਗਾ ਇਹ। ਜਿਹੜਾ ਮਾਈਟੋਕੌਂਡਰੀਆ ਹੁੰਦਾ ਗਾ, ਜਿਹੜਾ ਕਿ ਫੰਗਸ ਦਾ ਪਾਵਰ ਹਾਊਸ ਹੁੰਦਾ ਗਾ, ਉੱਥੋਂ ਦੀ ਸਪਲਾਈ, ਇਹਦੀ ਐਨਰਜੀ ਦੀ ਸਪਲਾਈ ਨੂੰ ਬੰਦ ਕਰ ਦਿੰਦਾ ਗਾ ਜਿਹੜਾ ਸਟ੍ਰੋਬਿਲਿਨ ਗਰੁੱਪ ਹੁੰਦਾ ਗਾ। ਜਿਹੜਾ ਟਰਾਈਜ਼ੋਲ ਗਰੁੱਪ ਹੈਗਾ, ਇਹ ਫੰਗਸ ਦੀ ਜਿਹੜੀ ਸੈੱਲ ਮੈਂਬਰਨ ਬਣਨ ਦੀ ਪ੍ਰਕਿਰਿਆ ਹੁੰਦੀ ਹੈਗੀ, ਉਹਨੂੰ ਰੋਕ ਦਿੰਦਾ ਗਾ, ਤਾਂ ਇਸ ਕਰਕੇ ਫੰਗਸ ਦੀ ਡੈਥ ਹੋ ਜਾਂਦੀ ਹੈ ਉਹਦੇ ਵਿੱਚ। ਜਿਹੜੀ ਫੰਗਸ ਦੀ ਸੈੱਲ ਮੈਂਬਰਨ ਬਣਨ ਦੀ ਪ੍ਰਕਿਰਿਆ ਹੈਗੀ, ਉਸ ਨੂੰ ਰੋਕ ਦਿੰਦਾ ਗਾ ਇਹ। ਮੰਨ ਲਓ ਜਿਹੜੀ ਆਪਣੇ ਫੰਗਸ ਨੂੰ ਜਿੱਥੋਂ ਐਨਰਜੀ ਸਪਲਾਈ ਹੁੰਦੀ ਹੈਗੀ, ਇਹ ਉਹਨੂੰ ਰੋਕ ਦਿੰਦਾ ਗਾ। ਇਹਦੇ ਵਿੱਚ ਹੁਣ ਤੁਸੀਂ ਮੰਨ ਲਓ ਜਿਹੜੇ ਵੀ ਹੁਣ ਜਿਵੇਂ ਆਪਣੇ ਲਵੇ ਇਹਦਾ ਕਾਂ, ਜਿਵੇਂ ਸਟ੍ਰੋਬਿਲਮ ਦੇ ਵਿੱਚ ਆਪਣੇ ਲਵੇ ਅਜੋਕਸੀ ਸਟ੍ਰੋਬਿਨ, ਪਿਕੋਕਸੀ ਸਟ੍ਰੋਬਿਨ ਤੇ ਹੋਰ ਵੀ ਜਿਵੇਂ ਟਰਾਈਫਲੋਕਸਾ ਸਟ੍ਰੋਬਿਨ ਤੇ ਹੋਰ ਵੀ ਜਿਹੜੇ ਸਟ੍ਰੋਬਿਨ ਦੇ, ਜਿਵੇਂ ਪਾਇਰਾਕਲੋਸਟਰਾ ਕਲੋਸਟ੍ਰੋਬਿਨ, ਜਿਵੇਂ ਆਪਣਾ ਇਹਦੇ ਵਿੱਚ ਆਪਣਾ ਟੈਬੂਕੋਨਾਜ਼ੋਲ, ਹੈਗਜ਼ਾਕੋਨਾਜ਼ੋਲ ਤੇ ਪ੍ਰੋਪੀਕੋਨਾਜ਼ੋਲ, ਡਾਇਫੈਨਾਕੋਨਾਜ਼ੋਲ, ਐਪੋਕਸੀਕੋਨਾਜ਼ੋਲ, ਇਹ ਸਾਰੇ ਜਿੰਨੇ ਵੀ ਜ਼ੋਲ ਸ਼ਬਦ ਦੇ ਮੰਨ ਲਓ ਆਪਣੇ ਇਹਦੇ ਵਿੱਚ, ਇਹ ਉਹਦੇ ਵਿੱਚ ਆਉਂਦੇ ਨੇ। ਇਹਨਾਂ ਨੂੰ ਮਿਕਸ ਕਰਕੇ ਦੋਨਾਂ ਨੂੰ ਮਤਲਬ ਕੰਪਨੀਆਂ ਦਿੰਦੀਆਂ ਨੇਗੀਆਂ। ਇਹ ਨੇ ਜਿਹੜੇ ਵਧੀਆ ਕੰਮ ਕਰਦੇ ਨੇਗੇ। ਇਹ ਇਹ ਆਪਣਾ ਹਲਦੀ ਰੋਗ ਤੇ ਵੀ ਵਧੀਆ ਕੰਮ ਕਰਨਗੇ, ਸੀਤ ਬਲਾਈਟ ਤੇ ਵੀ ਵਧੀਆ ਕੰਮ ਕਰਨਗੇ ਤੇ ਬਲਾਸਟ ਤੇ ਵੀ ਕੰਮ ਵਧੀਆ ਕਰਨਗੇ। ਜਿਹੜੇ ਇਹ fungicide ਨੇ ਆਪਣੇ, ਇਹ ਤਿੰਨਾਂ ਤੇ ਵਧੀਆ ਕੰਮ ਕਰਨਗੇ। ਬਾਕੀ ਜਿਹੜਾ ਮੰਨ ਲਓ ਆਪਾਂ ਨੇ ਵੀ ਇਕੱਲੇ ਇਕੱਲੇ ਵੀ fungicide ਤੇ ਆਪਾਂ ਉਹ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਜਿਹੜੇ ਦੇ ਗਰੁੱਪ ਦੇ ਵਿੱਚ ਇਹਨਾਂ ਨੂੰ ਮਿਕਸ ਕਰਕੇ ਦੇ ਰਹੀਆਂ ਨੇਗੀਆਂ ਕੰਪਨੀਆਂ। ਇਹੀ ਤਾਂ ਤੁਸੀਂ ਵੀ ਮੰਨ ਲਓ ਜਿਹੜੇ ਇਹ ਆ ਰਹੇ ਨੇ, ਇਹਨਾਂ ਦਾ ਸਾਰਿਆਂ ਦਾ ਕੰਮ ਸੇਮ ਹੀ ਹੈਗਾ। ਤੁਸੀਂ ਇਹਨਾਂ ਦਾ ਮੰਨ ਲਿਆ ਨਹੀਂ ਵੀ ਆਪਾਂ ਕਿਹੜਾ ਵਰਤਿਓ, ਕੋਈ ਮਰਜ਼ੀ ਇੱਕ ਵਰਤ ਸਕਦੇ ਹੋਗੇ, ਤੁਹਾਨੂੰ ਸਾਰਿਆਂ ਦੇ ਵਧੀਆ ਰਿਜ਼ਲਟ ਮਿਲਣਗੇ। ਇੱਕ ਹੋਰ ਹੈਗੀ, ਜੇ ਮੰਨ ਲਓ ਇਹਨਾਂ ਦੇ ਕਿਸੇ ਫੰਗਸ ਨੇ ਇਹਦੇ ਵਿਰੁੱਧ ਰੈਜ਼ਿਸਟੈਂਟ ਆਪਦੀ ਬਣਾ ਲਈ, ਵੀ ਇਹਦੇ ਵਿਰੁੱਧ ਲੜਨ ਦੀ ਸ਼ਕਤੀ ਪੈਦਾ ਕਰ ਲਈ, ਤਾਂ ਉਹ ਸਾਰੇ ਗਰੁੱਪ ਦੇ ਜਿੰਨੇ ਵੀ fungicide ਹੋਣਗੇ, ਉਹ ਸਾਰੇ ਮੰਨ ਲੈ ਉਹਨਾਂ ਦੇ ਵਿਰੁੱਧ, ਸਾਰਿਆਂ ਦੇ ਵਿਰੁੱਧ ਉਹਦੀ ਲੜਨ ਦੀ ਸ਼ਕਤੀ ਉਹਦੇ ਵਿੱਚ ਪੈਦਾ ਹੋ ਜਾਊਗੀ। ਜੇ ਮੰਨ ਲਓ ਕਿਸੇ ਫੰਗਸ ਨੇ ਇਹਦੇ ਵਿਰੁੱਧ, ਮੰਨ ਲਓ ਆਪਣਾ ਟੈਬੂਕੋਨਾਜ਼ੋਲ ਦੇ ਵਿਰੁੱਧ, ਟੈਬੂਕੋਨਾਜ਼ੋਲ ਇਹਦੇ ਅੰਡਰ ਆਉਂਦਾ ਗਾ ਇਸ ਗਰੁੱਪ ਦੇ, ਤਾਂ ਮੰਨ ਲਓ ਟੈਬੂਕੋਨਾਜ਼ੋਲ ਦੇ ਵਿਰੁੱਧ ਉਹਨੇ ਲੜਨ ਦੀ ਜਿਹੜੀ ਆਪਦੀ ਸਮਰੱਥਾ ਹੈਗੀ ਇਹਦੇ ਵਿਰੁੱਧ ਵਿਕਸਿਤ ਕਰ ਲਈ ਟੈਬੂਕੋਨਾਜ਼ੋਲ ਦੇ, ਤਾਂ ਉਹ ਲਗਭਗ ਸਾਰੇ ਜਿਹੜੇ ਵੀ ਉਹਦੇ ਮੰਨ ਲੈ ਇਸ ਗਰੁੱਪ ਦੇ ਵਿੱਚ fungicide ਆਉਂਦੇ ਨੇ, ਜਿਵੇਂ ਪ੍ਰੋਪੀਕੋਨਾਜ਼ੋਲ, ਹੈਗਜ਼ਾਕੋਨਾਜ਼ੋਲ, ਉਹਨਾਂ ਸਾਰਿਆਂ ਦੇ ਵਿਰੁੱਧ ਉਹਦੇ ਲੜਨ ਦੀ ਸ਼ਕਤੀ ਹੈ ਜਿਹੜੀ ਉਹ ਪੈਦਾ ਹੋ ਜਾਂਦੀ ਹੈ ਉਸ ਫੰਗਸ ਦੇ ਵਿੱਚ। ਜੇ ਆਪਾਂ ਨੇ ਸਪਰੇਅ ਕਰਨਾ, ਮੰਨ ਲਾ ਆਪਾਂ ਕਹਿੰਦੇ ਹਾਂ ਵੀ ਦਵਾਈ ਬਦਲ ਕੇ ਸਪਰੇਅ ਕਰੋ, ਦਵਾਈ ਇਸ ਤਰ੍ਹਾਂ ਨਹੀਂ ਹੈਗਾ ਵੀ ਜਿਵੇਂ ਆਪਾਂ ਨੇ ਹੁਣ ਉਰੇ ਟੈਬੂਕੋਨਾਜ਼ੋਲ ਕਰਤਾ, ਫਿਰ ਹੈਕਸਾਕੋਨਾਜ਼ੋਲ ਕਰਤਾ, ਫਿਰ ਪ੍ਰੋਪੀਕੋਨਾਜ਼ੋਲ ਕਰਤਾ, ਇਸ ਤਰ੍ਹਾਂ ਨਹੀਂ, ਆਪਾਂ ਨੇ ਗਰੁੱਪ ਚੇਂਜ ਕਰ ਦੇਣਾਗਾ। ਮੰਨ ਲਓ ਜੇ ਆਪਾਂ ਨੇ ਪਹਿਲਾਂ ਇਸ ਗਰੁੱਪ ਦਾ ਕੋਈ fungicide ਵਰਤੇਗਾ ਤਾਂ ਉਸ ਤੋਂ ਬਾਅਦ ਆਪਾਂ ਨੇ ਇਸ ਗਰੁੱਪ ਦਾ ਵਰਤਣਾਗਾ, ਤਾਂ ਵੱਧ ਰਿਜ਼ਲਟ ਆਪਾਂ ਨੂੰ ਮਿਲਦਾ ਹੈਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।